ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਅੱਜ ਪੈਣ ਡਿਆ ਸੀ ਮੀਂਹ ਤੇ ਸੈਂਟਰ ਜਾਣ 'ਚ ਹੋ ਗਏ ਲੇਟ, ਤੇ ਤ੍ਰਿਪਤ ਕਹਿਣ ਡਿਆ ਸੀ ਬਲੌਗ ਬਣਾ ਲਾ, ਤੇਰੀ ਪੱਗ ਨਹੀਂ ਬੱਝਣ ਡਈ। ਉਹ ਅਜੇ ਆ ਮਗਰ ਡਿਆ ਸੀ ਰੌਲਾ ਪਾਉਣ, ਤੇ ਮੈਂ ਕਿਹਾ ਚਲੋ ਬਲੌਗ ਬਣਾ ਲੈਨੇ ਆ। ਤੇ ਤੁਸੀਂ ਦੱਸਿਓ ਕਿੱਦਾਂ ਦੀ ਪੱਗ ਲੱਗਣ ਡਈ ਆ। ਉਹ ਚੀਮੇ ਬਾਈ ਦਾ ਗਾਣਾ ਨਹੀਂ ਆਇਆ, ਸਾਰੇ ਕਹਿੰਦੇ ਤੈਨੂੰ ਜੱਚਦੀ ਆ, ਸੋਹਣੀ ਲੱਗਦੀ, ਪੱਗ ਟੇਢੀ ਜਿਹੀ ਬੰਨ੍ਹਾਂ ਮੈਂ ਬਿਨਾਂ 50 ਤੋਂ, ਤੇ ਮੈਂ ਬਿਨਾਂ 50 ਤੋਂ ਹੀ ਬੰਨ੍ਹਦਾ ਹੁੰਦਾ ਵਾਂ।
ਰਿਬਨ ਆਪਣੇ ਆਪ ਲੈ ਗਿਆ ਵਾ।
ਤੇ ਕੀ ਕਾਹਦੀ ਫੀਲਿੰਗ ਹੈ?
ਐਡੀ ਤਗੜੀ ਫੀਲਿੰਗ ਲੈ ਗਿਆ।
ਉਹ ਫੀਲਿੰਗ ਲੈਣ ਨੂੰ ਹੀ ਬਣੀ ਆ, ਆਪਾਂ ਫੀਲਿੰਗ ਲਈਦੀ ਆ। ਤੇ ਤ੍ਰਿਪਤ ਕਹਿਣ ਡਿਆ ਵਾ ਐਡੀ ਤਗੜੀ ਫੀਲਿੰਗ ਆਪਣੇ ਕੋਲ ਹੀ ਲੈ ਗਿਆ ਵਾਂ, ਕੋਲੋਂ ਹੀ ਲੈ ਗਿਆ ਵਾਂ। ਮੈਂ ਫੀਲਿੰਗ ਲੈਣ ਨੂੰ ਬਣੀ ਆ, ਆਪਾਂ ਫੀਲਿੰਗ ਲੈਨੇ ਆ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਮੇਰੀ ਪੱਗ ਕਿੱਦਾਂ ਦੀ ਬੱਝੀ, ਅੱਜ ਜਚਣ ਡਿਆ ਨੀ ਤੁਹਾਡਾ ਭਰਾ। ਤੇ ਮੀਂਹ ਨੇ ਥੋੜ੍ਹਾ ਕੰਮ ਖਰਾਬ ਕਰਤਾ, ਅੱਜ ਫੇਰ ਸੈਂਟਰ ਜਾਣਾ ਸੀ ਤੇ ਜਾਇਆ ਨਹੀਂ ਗਿਆ ਫਿਜ਼ੀਓਥੈਰੇਪੀ ਕਰਾਉਣ। ਹੁਣ ਵੇਹਨੇ ਆ ਜਦੋਂ ਮੀਂਹ ਹਟਦਾ ਵਾ ਤੇ ਫਿਰ ਜਾਂਦੇ ਆ। ਇੱਕ ਸਾਡੇ ਉਹ ਉੱਧਰ ਗਾੜੀ ਜਿਹੜਾ ਵਾ ਉੱਥੇ ਮਤਲਬ ਕੱਚਾ ਥਾਂ ਵਾ ਤੇ ਤਿਲਕਣ ਬੜੀ ਹੋ ਜਾਂਦੀ ਆ, ਤੇ ਡਰ ਰਹਿੰਦਾ ਵਾ ਕਿ ਬੰਦਾ ਮਤਲਬ ਸਲਿੱਪ ਨਾ ਹੋ ਜੇ ਕਿਤੇ। ਤੇ ਮੀਂਹ ਦਾ ਵਿਊ ਤੁਹਾਨੂੰ ਵਿਖਾਉਂਦਾ। ਮਿੱਤਰੋ, ਮੀਂਹ ਵੀ ਉਸੇ ਟਾਈਮ ਤੇ ਆਇਆ ਵਾ ਜਿਹੜੇ ਟਾਈਮ ਤੇ ਆਪਾਂ ਤੁਰਨ ਲੱਗੇ ਆ। ਪੱਗ ਪੁੱਗ ਬੰਨ੍ਹ ਲਈ ਆ ਤੇ ਫਿਰ ਆਪਾਂ ਮਤਲਬ ਮੀਂਹ ਆ ਗਿਆ। ਮੀਂਹ ਕਹਿੰਦਾ ਤੈਨੂੰ ਜਾਣ ਨਹੀਂ ਦੇਣਾ। ਤੇ ਵੇਖੋ ਕਿੱਡਾ ਸੋਹਣਾ ਵਿਊ ਆਉਣ ਡਿਆ ਹਨਾ, ਵੈਸੇ ਸੋਹਣਾ ਵਿਊ ਆ ਨਾ। ਇਹ ਸਾਡੇ ਘਰ ਦੇ ਬੈਕ ਦਾ ਵਿਊ ਆ, ਜਿੱਦਾਂ ਆਪਾਂ ਮਗਰ ਬਾਰੀ ਛੱਡੀ ਆ ਤੇ ਉੱਥੋਂ ਦਾ ਵਿਊ ਆਉਣ ਡਿਆ ਵਾ। ਮੈਂ ਅੰਦਰ ਹੀ ਬੈਠਾ ਵਾਂ ਤੇ ਵੇਖੋ।
ਮੀਂਹ ਜ਼ਿਆਦਾ ਤੇਜ਼ ਆ ਕਿ?
ਥੋੜ੍ਹਾ ਥੋੜ੍ਹਾ ਮੀਂਹ ਆਉਣ ਡਿਆ ਵਾ, ਪਰ ਤਿਲਕਣ ਜਿਹੜੀ ਆ ਉਹ ਜਿਹੜੀ ਆ ਗਾੜੀ ਦੇ ਪਾਸੇ ਪੂਰੀ ਆ ਤਿਲਕਣ।
ਉਹ ਤੇਜ਼ ਆਣ ਕੇ ਇੱਕ ਵਾਰੀ ਕਰ ਗਿਆ ਵਾ।
ਉਹ ਤੇਜ਼ ਆਣ ਕੇ ਇੱਕ ਵਾਰੀ ਕਰ ਗਿਆ ਵਾਕਿਆ ਹੀ। ਤੇ ਬਾਕੀ ਵੇਖੋ ਹੁਣ ਜਾਇਆ ਜਾਂਦਾ ਕਿ ਨਹੀਂ ਜਾਇਆ ਜਾਂਦਾ, ਤੁਹਾਨੂੰ ਵਿਖਾਉਂਦੇ ਆ ਸਾਰਾ। ਤੇ ਤੁਹਾਨੂੰ ਸਾਰਾ ਹੀ ਵਿਖਾਉਂਦੇ ਆ। ਆਹ ਵੇਖੋ ਕਿੱਡਾ ਸੋਹਣਾ ਵਿਊ ਆ ਨਾ। ਤੇ ਮੀਂਹ ਨੇ ਵੀ ਪੂਰਾ ਜ਼ੋਰ ਪਾਇਆ ਵਾ ਤੇ ਕਹਿੰਦਾ ਅੱਜ ਜਾਣ ਨਹੀਂ ਦੇਣਾ, ਤੇ ਆਪਾਂ ਆਖਿਆ ਸੀ ਚੱਲ ਜਾਂਗੇ, ਤੇ ਮੀਂਹ ਕਹਿਣ ਡਿਆ ਅੱਜ ਜਾਣ ਨਹੀਂ ਦੇਣਾ। ਤੇ ਮੀਂਹ ਕਹਿੰਦਾ ਪਹਿਲਾਂ ਗੱਡੀ ਲਿਆਓ ਤੇ ਫਿਰ ਜਾਓ। ਤੇ ਮੀਂਹ ਨੂੰ ਕਿਹਾ ਵਾ ਅਜੇ ਸਾਰੇ ਕੋਠਿਆਂ ਤੇ ਪੈਸੇ ਲੱਗ ਗਏ, ਗੱਡੀ ਲਿਆਉਣ ਜੋਗੇ ਪੈਸੇ ਹੈ ਨਹੀਂ ਆ, ਤੇ ਕਿਰਪਾ ਕਰਕੇ ਤੂੰ ਹਟ ਜਾਇਆ ਕਰ। ਆਉਂਦਾ ਵੀ ਉਸੇ ਟਾਈਮ ਤੇ ਜਿਹੜੇ ਟਾਈਮ ਤੇ ਆਪਾਂ ਫਿਜ਼ੀਓਥੈਰੇਪੀ ਕਰਾਉਣ ਜਾਣਾ ਹੁੰਦਾ ਵਾ। ਅਜੇ ਤੇ ਹਲਕੀ, ਮਤਲਬ ਹਲਕੀ ਆ ਨਾ, ਮੀਂਹ ਮਾੜਾ ਮਾੜਾ ਆਉਣ ਡਿਆ ਵਾ, ਬਟ ਜਿਹੜੀ ਪਹਿਲਾਂ ਆਣ ਕੇ ਉਹ ਤਿਲਕਣ ਕਰ ਗਿਆ ਨਾ ਬਾਹਰ, ਉੱਥੋਂ ਸਕੂਟਰੀ ਤੇ ਨਿਕਲਿਆ ਨਹੀਂ ਜਾਣਾ, ਐਵੇਂ ਸੱਟ ਲਵਾਵਾਂਗੇ। ਤੇ ਚਾਹੇ ਹੁਣ ਵੇਖਾਂਗੇ, ਜੇ ਥਾਂ ਸੁੱਕਾ ਹੋਇਆ ਤੇ ਫਿਰ ਆਪਾਂ ਮਤਲਬ ਨਿਕਲ ਜਾਂਗੇ।
ਬਾਕੀ ਤੁਸੀਂ ਸਾਡੇ ਨਾਲ ਹੀ ਹੋ।
ਤੇ ਮਿੱਤਰੋ, ਹੁਣ ਮੀਂਹ ਹਟਿਆ ਵਾ ਤੇ ਵੇਖਦੇ ਆ ਜੇ ਜਾਇਆ ਜਾਂਦਾ ਵਾ ਸੈਂਟਰ ਫਿਜ਼ੀਓਥਰੈਪੀ ਕਰਾਉਣ। ਪਾਪਾ ਨੂੰ ਪੁੱਛਦੇ ਆ ਬਾਹਰ ਕਿੰਨੀ ਕੁ ਤਿਲਕਣ ਆ, ਕਿੰਨੀ ਕੁ ਨਹੀਂ, ਤੇ ਜੇ ਜਾਇਆ ਜਾਂਦਾ ਫਿਰ ਜਾਵਾਂਗੇ, ਕਿਉਂਕਿ ਉਹ ਵੀ ਜ਼ਰੂਰੀ ਹੈ। ਐਕਸਰਸਾਈਜ਼ ਵੀ ਤੁਹਾਨੂੰ ਪਤਾ ਜ਼ਰੂਰੀ ਆ। ਹੁਣ ਸਾਡਾ ਮਤਲਬ ਨਵਾਂ ਨਵਾਂ ਹੋਇਆ ਵਾ, ਜਿੱਦਾਂ ਪਲਸਤਰ ਲਵਾ ਕੇ ਹਟੇ ਆ, ਤੇ ਹੁਣ ਐਕਸਰਸਾਈਜ਼ ਕਰ ਲਾਂਗੇ ਤੇ ਵਧੀਆ ਰਵਾਂਗੇ ਤੇ ਇਨ ਫਿਊਚਰ ਸਾਡੇ ਮਤਲਬ ਕੰਮ ਆਊਗੀ। ਜੇ ਨਹੀਂ ਹੁਣ ਆਪਾਂ ਮਤਲਬ ਮਿਹਨਤ ਕਰਾਂਗੇ ਤੇ ਹੁਣ ਤੇ ਚਲੋ ਜਾਵਾਂਗੇ ਹੀ। ਪਾਪਾ ਨੂੰ ਪੁੱਛਦਾ, ਜੇ ਘੱਟ ਤਿਲਕਣ ਹੋਈ ਫਿਰ ਜਾਣ ਦਾ ਫਾਇਦਾ, ਨਹੀਂ ਤੇ ਤੁਹਾਨੂੰ ਪਤਾ ਸਾਡੀ ਮਤਲਬ ਗਾੜਲੀ ਸੜਕ ਵੀ ਟੁੱਟੀ ਆ ਤੇ ਐਵੇਂ ਕਿਤੇ ਡਿੱਗ ਡੁੱਗ ਕੇ ਸੱਟ ਲਵਾਵਾਂਗੇ ਤੇ ਉਹਦਾ ਕੋਈ ਫਾਇਦਾ ਨਹੀਂ ਆ। ਤੇ ਦੱਸਦੇ ਆ ਤੁਹਾਨੂੰ ਵੀ ਜੇ ਜਾਇਆ ਜਾਂਦਾ ਤੇ ਫਿਰ ਜਾਵਾਂਗੇ ਫਿਜ਼ੀਓਥਰੈਪੀ ਕਰਾਉਣ।
ਚੱਲ ਹੁਣ ਪੁੱਛ ਪਾਪਾ ਨੂੰ।
ਇੱਥੇ ਰਹਿਣ ਦੇ।
ਲਓ ਵੀ ਮਿੱਤਰੋ, ਚੱਲੇ ਆਪਾਂ।
ਹੈਂ? ਆ ਵੇਖ ਲਓ।
ਚਲੋ ਚਲੋ ਚਲੋ।
ਥੱਲੇ।
ਤੇ ਆ ਵੇਖੋ ਥੱਲੇ ਕਿੰਨੀ ਤਿਲਕਣ ਆ। ਡਰ ਲੱਗਦਾ ਇਸੇ ਗੱਲੋਂ ਵੀ ਕਿਤੇ ਤਿਲਕ ਨਾ ਜਾਏ ਸਕੂਟਰੀ।
ਸਕੂਟਰੀਆਂ ਤਿਲਕਦੀਆਂ ਬੜੀਆਂ ਹੁੰਦੀਆਂ।
ਮਾਲਕ ਕਰੇ ਕਿਰਪਾ, ਗੱਡੀ ਵੀ ਆਊਗੀ। ਰਿਪਨ ਸਾਹ ਸਹੀ ਹੋਇਆ ਤੇ ਚੜ੍ਹਨ ਲੱਗਿਆ। ਬਹੁਤ ਮਿਹਨਤ ਲੱਗਦੀ ਸਕੂਟਰੀ ਤੇ ਚੜ੍ਹਨ ਲੱਗਿਆ। ਜਦੋਂ ਦੇ ਪਲਸਤਰ ਲਵਾਏ ਆ, ਜੇ ਲੱਤਾਂ ਉਨੀਆਂ ਕੰਮ ਨਹੀਂ ਨਾ ਦਿੰਦੀਆਂ। ਮੀਂਹ ਪੈ ਕੇ ਹਟਿਆ ਤਾਜ਼ਾ ਤਾਜ਼ਾ। ਬੱਦਲ ਬੱਦਲ ਵਾਕਿਆ ਹੀ ਵੇ, ਬੱਦਲ ਵੇਖੋ ਕਿੰਨਾ ਹੋਇਆ। ਵੀਰੇ, ਬਹੁਤ ਔਖਾ ਹੋ ਜਾਂਦਾ, ਵੇਖ ਲਓ ਇੰਨੀ ਠੰਡ 'ਚ, ਹਨਾ, ਮਜਬੂਰੀ ਖਾਤਰ ਜਾਣਾ ਪੈਣ ਡਿਆ ਵਾ। ਨਹੀਂ ਤੇ ਆਪਾਂ ਜਾਇਆ ਕਰਨਾ ਸੀ ਜੇ ਆਪਾਂ ਮਤਲਬ ਸਹੀ ਸਲਾਮਤ ਹੁੰਦੇ। ਤੇ ਗੱਲ ਸੋਚਣ ਵਾਲੀ ਹੈ ਇੱਕ ਵੀ ਆਪਾਂ ਜਾਇਆ ਕਰਨਾ ਸੀ ਜੇ ਆਪਾਂ ਮਤਲਬ ਪ੍ਰੋਪਰ ਸਹੀ ਸਲਾਮਤ ਹੁੰਦੇ।
ਆਹ ਸਾਡਾ ਸਕੂਲ ਆ।
ਤੇ ਸਕੂਲ ਕੋਈ ਨਹੀਂ, ਮੈਂ ਵਿਖਾ ਦਿੰਦਾ, ਸਕੂਲ ਨਹੀਂ ਵਿਖਾਇਆ ਮੈਂ। ਤੇ ਆ ਜੇ ਸਕੂਲ ਦੀ ਕੰਧ ਹੀ ਆ ਜੇ, ਤੇ ਆ ਸਾਡੇ ਪਿੰਡ ਦਾ ਗਰਾਊਂਡ ਆ। ਕਿੱਡਾ ਵੱਡਾ ਗਰਾਊਂਡ ਆ, ਵੇਖ ਲਓ ਤੁਸੀਂ। ਜਾਣ ਡੇ ਠੰਡ 'ਚ ਜਾਣ ਡੇ ਆ।
ਠੰਡ ਤੇ ਨਹੀਂ ਇੰਨੀ ਹੁੰਦੀ।
ਠੰਡ ਤੇ ਨਹੀਂ ਐਡੀ, ਪਰ ਥੋੜਾ ਜਿਹਾ ਤੁਹਾਨੂੰ ਪਤਾ ਤਿਲਕਣ ਜੀ ਆ ਉਹਦਾ ਵਾ। ਆ ਨਹਿਰ ਜੇ ਸਾਡੇ ਪਿੰਡ ਦੀ, ਵਿਊ ਇੰਜੋਏ ਕਰੋ ਅੱਜ ਤੁਸੀਂ।
ਜਿਹੜੇ ਵੀਰ ਆਂਦੇ ਤੁਹਾਡੇ ਪਿੰਡ ਆਉਣਾ, ਉਹਨਾਂ ਨੂੰ ਰਾਹ।
ਆਹੋ ਕੀ
ਜਿਹੜੇ ਵੀਰ ਆਂਦੇ ਤੁਹਾਡੇ ਪਿੰਡ ਆਉਣਾ, ਉਹਨਾਂ ਨੂੰ ਰਾਹ।
ਆਹ ਉਹਨਾਂ ਨੂੰ ਰਾਹ ਵਿਖਾਉਂਦੇ ਜਿਹੜੇ ਵੀਰ ਆਂਦੇ ਆ ਸਾਡੇ ਪਿੰਡ ਆਉਣਾ ਵਾ, ਤੇ ਆਹ ਵਲੋਗ ਕੱਢ ਕੇ ਵੇਖ ਲਿਓ। ਕੀ
ਜਿਹੜੇ ਵੀਰ ਆਂਦੇ ਤੁਹਾਡੇ ਪਿੰਡ ਆਉਣਾ, ਉਹਨਾਂ ਨੂੰ ਰਾਹ।
ਆਹ ਉਹਨਾਂ ਨੂੰ ਰਾਹ ਵਿਖਾਉਂਦੇ ਜਿਹੜੇ ਵੀਰ ਆਂਦੇ ਆ ਸਾਡੇ ਪਿੰਡ ਆਉਣਾ ਵਾ, ਤੇ ਆਹ ਵਲੋਗ ਕੱਢ ਕੇ ਵੇਖ ਲਿਓ।
ਨਹਿਰ ਤੇ।
ਫਿਰ ਤੁਹਾਨੂੰ ਭੁਲੇਖਾ ਨਹੀਂ ਲੱਗੂਗਾ ਆਪਣਾ ਨਹਿਰ ਤੀਕਰ ਵੀ ਸਾਡਾ ਘਰ ਕਿੱਥੇ ਕੁ ਜੇ ਆ ਤੇ ਸਾਡਾ ਨਾ ਕਿੱਥੇ ਤੀਕ ਆ। ਲਓ ਜੀ, ਠੰਡ ਵੀ ਬੜੀ ਆ ਤੇ ਪਾਪਾ ਹੌਲੀ ਹੌਲੀ ਜਾਂਦੇ ਆ।
ਉਹ
ਇਹਦੀਆਂ ਲੱਤਾਂ ਜਿਹੜੀਆਂ ਤ੍ਰਿਪਤ ਦੀਆਂ ਉਹ ਠਾਂ ਲਮਕੀਆਂ ਵਾ, ਅਜੇ ਲੋਈ ਚ ਲੁਕੀਆਂ, ਮਤਲਬ ਥੋੜ੍ਹੀਆਂ ਜਿਹੀਆਂ ਇਹਦੀਆਂ ਲੱਤਾਂ ਨਾ ਠਾਂ ਲਮਕੀਆਂ ਰਹਿੰਦੀਆਂ ਵਾ।
ਮੈਂ ਸਪੋਰਟ ਜੂ ਲਾ ਕੇ ਆਉਣਾ ਹੁੰਦਾ।
ਸਪੋਰਟ ਚੋਂ ਕੱਸ ਕੇ ਆਉਂਦਾ ਵਾ ਤੇ ਤਾਂ ਕਰਕੇ ਸਾਨੂੰ ਥੋੜ੍ਹਾ ਥੋੜ੍ਹਾ ਹੌਲੀ ਜਾਣਾ ਪੈਂਦਾ ਵਾ ਵੀ ਇਹ ਕਿਤੇ ਇਹਦੀਆਂ ਲੱਤਾਂ ਨਾ ਟਕਰਾ ਜਾਣ ਕਿਤੇ ਰੋਡ ਨਾਲ, ਤੇ ਤਾਂ ਕਰਕੇ।
ਤੇ ਇੱਥੇ ਲਾਈ ਆ ਤ੍ਰਿਪਤ ਨੂੰ, ਡਏ ਆ ਬੈੱਡ ਥੈਰੇਪੀ ਕਰਾਉਣ।
ਤ੍ਰਿਪਤ ਕਿੱਦਾਂ ਦਾ ਲੱਗਣ ਡਿਆ?
ਮੈਂ ਪੁੱਛਣ ਡਿਆ ਤ੍ਰਿਪਤ ਨੂੰ, ਮੈਂ ਕਿਹਾ ਮਜ਼ਾ ਆਉਂਦਾ ਵਾ? ਕਿਉਂਕਿ ਮੈਨੂੰ ਜਦੋਂ ਕਰਾਉਂਦੇ ਆ ਮੈਨੂੰ ਤੇ ਮਜ਼ਾ ਆਉਂਦਾ ਵਾ। ਇਹਦਾ ਥੋੜ੍ਹਾ ਜਿਹਾ ਮਣਕਣਾ ਕਹਿ ਲਓ ਸਹੀ ਨਹੀਂ ਆ, ਤਾਂ ਕਰਕੇ ਇਹਨੂੰ ਤਕਲੀਫ ਹੁੰਦੀ ਆ।
ਇਹ ਤੇ ਖਿੱਚੀ ਪਈ ਆ।
ਆਂਦਾ ਜਦੋਂ ਮੇਰੇ ਮਤਲਬ ਲੱਕ ਤੋਂ ਲੰਘਦੀ ਆ ਨਾ ਮਸ਼ੀਨ, ਉਦੋਂ ਮੈਨੂੰ ਤਕਲੀਫ ਬੜੀ ਹੁੰਦੀ ਆ।
ਮੈਂ ਨਹੀਂ ਆਉਂਦਾ ਮਜ਼ਾ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪੇ ਹੋ ਜੂ ਠੀਕ। ਤੇ ਇਸੇ ਕਰਕੇ ਲਾਈ ਦੀ ਆ ਵੀ ਇਹਦਾ ਜਿਹੜਾ ਲੱਕ ਦਾ ਮਣਕਣਾ ਵਾ ਉਹ ਠੀਕ ਹੋ ਸਕੇ ਤ੍ਰਿਪਤ ਦਾ, ਤੇ ਤਾਂ ਜੋ ਇਹ ਤ੍ਰਿਪਤ ਜਿਹੜਾ ਵਾ ਉਹ ਸਿੱਧਾ ਮਤਲਬ ਵਧੀਆ ਖਲੋ ਸਕੇ।
ਕੋਈ ਨਹੀਂ, ਆਪੇ ਹੋ ਜੂ ਸਹੀ। ਮਸ਼ੀਨ ਇਸੇ ਕਰਕੇ ਲਾਉਂਦੇ ਆ।
ਜਿੱਦਾਂ ਅੱਗੇ ਕੁੱਬ ਪਾ ਲੈਂਦਾ ਸੀ ਨਾ ਲੱਕ 'ਚ, ਉਹ ਨਾ ਪੈ ਸਕੇ। ਤੇ ਵਿੱਚੋਂ ਥੋੜ੍ਹਾ ਜਿਹਾ ਆਂਦਾ ਮੇਰਾ ਲੱਕ ਦਾ ਜੋ ਲੱਕ ਪੀੜ ਕਰਦਾ ਵਾ।
ਤੇ ਇੱਥੇ ਡਿਆ ਸੀ ਤ੍ਰਿਪਤ ਡਰਨ। ਵੀਰ ਜੀ ਕਹਿੰਦੇ ਸੀ ਮੈਂ ਤੈਨੂੰ ਚੁੱਕ ਕੇ ਉੱਧਰ ਕਰਦਾ ਵਾਂ। ਪਾਪਾ ਕਿਤੇ ਗਏ ਸੀ, ਕੰਮ ਸੀ ਪਾਪਾ ਨੂੰ। ਤੇ ਆਂਦਾ ਮੇਰਾ 70 ਕਿੱਲੋ weight ਜੇ, ਤੁਸੀਂ ਮੈਨੂੰ ਚੁੱਕ ਲਓਗੇ? ਤੇ ਵੀਰ ਜੀ ਆਂਦੇ ਵੇਖੀ ਸਹੀ, ਮੈਂ ਤੈਨੂੰ ਚੁੱਕ ਲੈਣਾ ਵਾ, ਤੂੰ ਡਰ ਨਾ। ਡਰਦਾ ਬੜੀ ਛੇਤੀ ਹੈ ਇੱਕ। ਤੇ ਚੁੱਕ ਕੇ ਵੀਰ ਜੀ ਨੇ ਬਹਾਤਾ ਸੀ। ਤੇ ਮੈਂ ਪੁੱਛਣ ਡਿਆ ਚੁੱਕ ਹੀ ਲਿਆ ਨਾ? ਆਂਦਾ ਹਾਂ ਚੁੱਕ ਲਿਆ ਵਾ। ਤੇ ਡਰਦਾ ਵਾ ਇਹ ਵੀ ਮੈਂ ਸ਼ਾਇਦ ਡਿੱਗ ਨਾ ਪਵਾਂ।
ਤੇ ਇੱਥੇ ਡਏ ਆ ਤ੍ਰਿਪਤ ਦੀ ਐਕਸਰਸਾਈਜ਼ ਡਏ ਕਰਾਉਣ ਲੱਕ ਵਾਲੀ, ਵੀ ਲੱਕ ਜਿਹੜਾ ਵਾ ਉਹ ਸਟੇਬਲ ਰਹਿ ਸਕੇ। ਲੱਕ ਜਿੱਦਾਂ ਇਹ ਕੁੱਬਾ ਕਰ ਲੈਂਦਾ ਵਾ, ਲੱਕ ਵਾਲੀ ਡਏ ਆ ਐਕਸਰਸਾਈਜ਼ ਕਰਾਉਣ। ਇਹਦੇ ਨਾਲ ਇਹ ਫਰਕ ਆ ਵੀ ਜਿੱਦਾਂ ਤ੍ਰਿਪਤ ਥੋੜ੍ਹਾ ਜਿਹਾ ਕੁੱਬਾ ਹੋ ਕੇ ਖਲੋਂਦਾ, ਉਹ ਠੀਕ ਹੋ ਜਾਊਗਾ ਇਹ ਵਾਲੀ ਐਕਸਰਸਾਈਜ਼ ਨਾਲ। ਪਹਿਲਾਂ ਨਾਲੋਂ ਕਾਫੀ ਫਰਕ ਆ, ਹੌਲੀ ਹੌਲੀ ਹੁਣ ਪਊਗਾ ਐਕਸਰਸਾਈਜ਼ ਨਾਲ, ਹੌਲੀ ਹੌਲੀ ਪੈਂਦਾ ਫਰਕ। ਇੱਥੇ ਡਏ ਆ ਤ੍ਰਿਪਤ ਦੀ ਸਟ੍ਰੈਚਿੰਗ ਕਰਾਉਣ। ਮੈਂ ਜੋ ਕਹਿਣ ਡਿਆ ਵੀਰ ਜੀ ਨੂੰ, ਹੋਰ ਕਰਾਓ, ਹੋਰ ਕਰਾਓ। ਤ੍ਰਿਪਤ ਆਂਹਦਾ ਕੋਈ ਨਹੀਂ, ਤੇਰੀ ਵੀ ਵਾਰੀ ਆਉਣੀ ਆ, ਤੇਰੀਆਂ ਵੀ ਕਢਾਊਂਗਾ ਮੈਂ ਚੀਕਾਂ, ਵੀਰ ਜੀ ਨੂੰ ਕਹਿ ਕੇ ਵੀ ਇਹਦੀ ਵੀ ਹੋਰ ਕਰਾਓ, ਹੋਰ ਕਰਾਓ ਸਟ੍ਰੈਚਿੰਗ।
ਆਮ ਬੰਦੇ ਜਿੰਨੀ ਖੋਲੀ ਲੱਤ ਸਿੱਧੀ।
ਸਟ੍ਰੈਚਿੰਗ ਅਰੇ ਥੋੜ੍ਹੀ ਜਿਹੀ ਦਰਦ ਹੁੰਦੀ ਆ, ਇੰਨੀ ਨਹੀਂ ਹੁੰਦੀ, ਮਤਲਬ ਥੋੜ੍ਹੀ ਜਿਹੀ ਹੁੰਦੀ ਆ।
ਆਮ ਬੰਦਾ ਇੰਨੀ ਕੁ ਲੱਤ ਖੋਲੂਗਾ। ਇੰਨੀ ਖੋਲਦਾ ਕਿੰਨਾ ਖੋਲ ਲਾਂਗੇ ਦੱਸ। ਆਹ ਤੇ ਪੂਰੀ ਖੁੱਲਣ ਡਈ ਆ।
ਬਸ। ਸਪੋਰਟ ਚ ਤਾਂ ਆਉਂਦੀ ਮਾੜੀ ਮਾੜੀ ਜਿਹੀ ਜਦੋਂ।
ਉਹ ਦਿਨ ਜ਼ਿਆਦਾ ਹੱਥ ਪਾਉਂਦੇ ਨਾ, ਉਹਦਾ ਕਹਿੰਦਾ ਹਾਏ ਵਾਹਿਗੁਰੂ।
ਉਹ ਦਿਨ ਤੁਸੀਂ ਨਾ ਝਟਕੇ ਮਰੋੜਦੇ ਨਾਲ। ਉਹ ਬਸ।
ਹਾਂਜੀ, ਕੱਲ ਵੀ ਮੈਂ ਕੱਲ ਦਾ ਹੁੰਦਾ ਵਾ।
ਬਸ।
ਤੇ ਆਹ ਡਏ ਸੀ ਤ੍ਰਿਪਤ ਨੂੰ ਕਰਾਉਣ ਲੱਤ ਵਾਲੀ ਐਕਸਰਸਾਈਜ਼। ਇਹਦੇ 'ਚ ਲੱਤ ਤਾਂਹ ਠਾਂਹ ਕਰਾਉਣੀ ਪੈਂਦੀ ਆ ਤੇ ਅੱਗੇ ਨਾਲ ਇਹ ਵੀ ਖੁੱਲ੍ਹੀਆਂ ਲੱਤਾਂ, ਥੋੜ੍ਹੀ ਇੰਪਰੂਵਮੈਂਟ ਆਈ ਆ ਇਸ ਐਕਸਰਸਾਈਜ਼ ਨਾਲ ਵੀ। ਤੇ ਇੱਥੇ ਹੁਣ ਆਪਾਂ ਚੱਲੇ ਆ ਘਰ ਨੂੰ। ਵੇਖੋ ਸਕੂਟਰੀ 'ਤੇ ਬਹਿਣ ਲੱਗਿਆ ਕਿੰਨੀ ਦਿੱਕਤ ਹੁੰਦੀ ਆ ਮੈਨੂੰ, ਕਿਉਂਕਿ ਅਜੇ ਮੇਰੀ ਲੱਤ ਜਿਹੜੀ ਆ ਉਹ ਪ੍ਰੋਪਰ ਕੰਮ ਨਹੀਂ ਦਿੰਦੀ, ਪ੍ਰੋਪਰ ਤਰੀਕੇ ਨਾਲ ਘੁੰਮਦੀ ਨਹੀਂ। ਬੜਾ ਔਖਾ, ਮਤਲਬ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬਹਿਣਾ।
ਚੱਲ ਬਹਿ ਜਾ।
ਇਹ ਲੱਤ ਜਿੱਦਾਂ ਪੂਰੀ ਮੂਵਮੈਂਟ ਹੈ ਨਹੀਂ ਆ। ਇੰਨਾ ਚਿਰ ਤੁਹਾਨੂੰ ਵੀ ਪਤਾ ਪਲਸਤਰ ਲੱਗੇ ਰਹੇ ਤੇ ਫਿਰ ਲੱਤ ਨਾਲ ਕੁਛ ਨਾ ਕੁਛ ਤਾਂ ਹੋਣਾ। ਥੋੜ੍ਹੀ ਜਿਹੀ ਮੂਵਮੈਂਟ ਘੱਟ ਆ ਜੇ ਲੱਤ ਦੀ। ਕੋਈ ਨਹੀਂ, ਹੌਲੀ ਹੌਲੀ ਆਪੇ ਹੋ ਜੂਗੀ। ਤੇ ਉਹ ਵੇਖੋ ਤ੍ਰਿਪਤ ਦੇ ਗਾੜੀ, ਜਿੱਦਾਂ ਮੈਂ ਕਹਿੰਦਾ ਨਾ ਪੈਰ ਲਮਕਦੇ ਹੁੰਦੇ, ਉਹ ਤ੍ਰਿਪਤ ਦੇ ਗਾੜੀ ਪੈਰ ਲਮਕੇ ਆ। ਤੇ ਥੋੜ੍ਹਾ ਜਿਹਾ ਡਰ ਰਹਿੰਦਾ ਵਾ ਵੀ ਜਿੱਦਾਂ ਤ੍ਰਿਪਤ ਦੀ ਲੱਤ ਨਾ ਟੱਚ ਹੋ ਜੇ।
ਤੇ ਆਪਾਂ ਤੁਰ ਪਏ ਹੁਣ ਪਿੰਡ ਵੱਲ ਨੂੰ। ਠੰਡ ਲੱਗਣ ਡਈ ਸੀ, ਬੱਦਲ ਹੋਇਆ ਸੀ, ਮਤਲਬ ਤੁਸੀਂ ਵੇਖ ਹੀ ਸਕਦੇ ਹੋ, ਠੰਡ ਹੀ ਠੰਡ ਲੱਗਣ ਡਈ ਸੀ ਮੈਨੂੰ। ਤੇ ਮੈਂ ਪਾਪਾ ਨੂੰ ਕਹਿਣ ਡਿਆ ਹੈ ਵੀ ਛੇਤੀ ਚੱਲੀਏ, ਠੰਡ ਬੜੀ ਆ। ਵਿਊ ਬੜਾ ਘੈਂਟ ਆਉਣ ਡਿਆ ਸੀ, ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾ ਦਿੰਨੇ ਆ ਪੈਲੀਆਂ ਦਾ ਵਿਊ, ਦਰਖਤਾਂ ਦਾ ਵਿਊ ਬਹੁਤ ਘੈਂਟ ਆਉਣ ਡਿਆ ਸੀ।
ਕਿੰਨੇ ਮਿੰਟਾਂ ਨੇ?
ਲਓ ਜੀ, ਮੰਮਾ ਰੋਟੀ ਲਾਉਣ ਡੇ ਆ। ਆਣ ਕੇ ਆਪਾਂ ਕਿਹਾ ਵਾ ਮੰਮਾ ਰੋਟੀ ਲਾ ਦਿਓ, ਤੇ ਰੋਟੀ ਬਣਾਉਣ ਡੇ ਆ ਤੇ ਰੋਟੀ ਖਾ ਗਏ ਤੇ ਫਿਰ ਫੋਨ ਫਾਨ ਵੇਖਦੇ ਆ। ਫਿਰ ਹੁਣ ਕੋਈ ਕੰਮ ਨਹੀਂ ਹੋਣਾ, ਆਪਾਂ ਵੇਖਦੇ ਆ ਤੇ ਰੋਟੀ ਪਾਣੀ ਖਾਂਦੇ ਆ। ਟਾਈਮ 1:30 ਵੱਜ ਗਿਆ ਮੇਰੇ ਹਿਸਾਬ ਨਾਲ। ਤੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਇਹੋ ਜਿਹੇ ਹੋਰ ਇੰਟਰਸਟਿੰਗ ਬਲੌਗ ਦੇ ਨਾਲ। ਤੇ ਬਲੌਗ 'ਚ ਇਸ 'ਚ ਮਿਹਨਤ ਬਹੁਤ ਲੱਗੀ ਹੈ, ਇਸ ਕਰਕੇ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।